ਸਾਨੂੰ ਜਿਹੜਾ ਹੈਗਾ 3 ਤਰੀਕ ਤੱਕ ਜਿਹੜਾ ਇਹਦਾ ਪੁਲਿਸ ਦਾ ਰਿਮਾਂਡ ਮਿਲਿਆ, 9 ਦਿਨ ਦਾ ਪੁਲਿਸ ਰਿਮਾਂਡ ਹੈਗਾ। ਇਹਨਾਂ ਸਖਤੀ ਨਾਲ ਪੁੱਛਗਿੱਛ ਕਰਨੀ ਹੈ, ਕਈ ਹੋਰ ਚੀਜ਼ਾਂ ਬਾਰੇ ਪਤਾ ਕਰਨਾ ਹੈਗਾ। ਨਹੀਂ, ਉਹ ਕੱਲ ਪੋਸਟਮਾਰਟਮ ਹੋਇਆ, ਸਾਰਾ ਕੁਝ ਹੋਇਆ, ਪੋਸਟਮਾਰਟਮ ਰਿਪੋਰਟ ਅਜੇ ਆਉਣੀ ਬਾਕੀ ਹੈ।
ਆਨਰੇਬਲ ਕੋਰਟ ਨੇ ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੂੰ ਐਂਪਲ ਟਾਈਮ ਜਿਹੜਾ ਦਿੱਤਾ ਕਿ 3/12 ਤੱਕ ਦਾ ਪੁਲਿਸ ਰਿਮਾਂਡ ਦਿੱਤਾ ਕਿ ਇਨਵੈਸਟੀਗੇਸ਼ਨ ਥੋਰੋਲੀ ਹੋ ਸਕੇ, ਅਕਿਊਜ਼ਡ ਤੋਂ ਪੁੱਛਗਿੱਛ ਪ੍ਰੋਪਰ ਹੋ ਸਕੇ।
ਬੀਤੇ ਦਿਨ ਜਲੰਧਰ ਦੇ ਪਾਰਸ ਸ਼ੇਡ ਇਲਾਕੇ ਵਿੱਚ ਇੱਕ 13 ਸਾਲ ਦੀ ਲੜਕੀ ਦੀ ਜਿਹੜੀ ਹੈ ਹੱਤਿਆ ਕਰ ਦਿੱਤੀ ਗਈ ਸੀ। ਆਰੋਪ ਲੱਗੇ ਸੀ ਕਿ ਦੁਸ਼ਕਰਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਇੱਕ ਵਿਅਕਤੀ ਵੱਲੋਂ ਕੀਤੀ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਉਹ ਲੜਕੀ ਦੀ ਜਿਹੜੀ ਡੈੱਡ ਬੋਡੀ ਹੈ ਉਹ ਵਿਅਕਤੀ ਦੇ ਘਰ ਦੇ ਵਿੱਚੋਂ ਅਤੇ ਬਾਥਰੂਮ ਚੋਂ ਮਿਲਦੀ ਹੈ, ਤਾਂ ਜਿਸ ਤੋਂ ਬਾਅਦ ਆਰੋਪੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀਗਾ। ਅੱਜ ਉਸ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਹੈ ਰਿਮਾਂਡ ਦੇ ਲਈ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਇਸੀ ਕੋਰਟ ਦੇ ਵਿੱਚ ਜਿਹੜਾ ਕੀ ਹੈ ਕੁਝ ਮਿੰਟ ਪਹਿਲਾਂ ਆਰੋਪੀ ਨੂੰ ਕੋਰਟ ਵਿੱਚ ਪੇਸ਼ ਕਰਕੇ 9 ਦਿਨ ਦੇ ਰਿਮਾਂਡ ਦੇ ਲਿੱਤਾ ਹੈਗਾ। ਤੁਹਾਨੂੰ ਦੱਸ ਦਈਏ 3 ਦਸੰਬਰ ਤੱਕ ਦਾ ਰਿਮਾਂਡ ਜਿਹੜਾ ਕੋਰਟ ਨੇ ਭੇਜਿਆ ਉਹਨੂੰ, ਔਰ ਪੁਲਿਸ ਜਿਹੜਾ ਹੁਣ 9 ਦਿਨ ਤੱਕ ਉਸ ਕੋਲੋਂ ਪੁੱਛਗਿੱਛ ਕਰੇਗੀ, ਕਿਉਂਕਿ ਜਿਹੜਾ ਕੀ ਹੈ ਆਰੋਪ ਹੈ ਕਿ ਜਿਹੜਾ ਕੀ ਹੈ ਪਹਿਲਾਂ 4 ਵਜੇ ਦੇ ਕਰੀਬ ਬੱਚੀ ਹੈ ਉਸ ਦੇ ਘਰ ਜਾਂਦੀ ਹੈ। ਉਸ ਤੋਂ ਬਾਅਦ ਸ਼ਾਮ ਤੱਕ ਜਦੋਂ ਬੱਚੀ ਨਹੀਂ ਮਿਲਦੀ ਤਾਂ ਪਰਿਵਾਰ ਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ, ਜਿਸ 'ਚ ਪਤਾ ਲੱਗਾ ਕਿ ਉਹ ਇਸ ਘਰ ਦੇ ਵਿੱਚ ਜਾਂਦੀ ਹੈ, ਪਰ ਉਹ ਬਹਿਸਬਾਜ਼ੀ ਕਰਦਾ ਹੈ। ਪੁਲਿਸ ਵੀ ਆਉਂਦੀ ਹੈ, ਪੁਲਿਸ ਵੀ ਘਰ ਚੈੱਕ ਕਰਕੇ ਚਲੀ ਜਾਂਦੀ ਹੈ, ਲੇਕਿਨ ਬੱਚੀ ਦਾ ਕੁਝ ਪਤਾ ਨਹੀਂ ਲੱਗਦਾ। ਲੇਕਿਨ ਰਾਤ ਨੂੰ ਜਦੋਂ 10 ਵਜੇ ਤੱਕ ਪਰਿਵਾਰ ਨੂੰ ਤਸੱਲੀ ਨਹੀਂ ਹੁੰਦੀ ਤਾਂ ਪਰਿਵਾਰ ਦੁਬਾਰਾ ਤੋਂ ਕੈਮਰੇ ਚੈੱਕ ਕਰਦਾ ਹੈ ਔਰ ਪਰਿਵਾਰ ਨੂੰ ਹੀ ਪਤਾ ਲੱਗਦਾ ਕਿ ਬੱਚੀ ਇਸ ਘਰ ਦੇ ਵਿੱਚ ਹੈਗੀ ਹੈ। ਜਦੋਂ ਮੁਹੱਲਾ ਵਾਸੀਆਂ ਦੇ ਸਾਥ ਨਾਲ ਪਰਿਵਾਰ ਨੇ ਘਰ ਦੇ ਗੇਟ ਤੋੜੇ, ਘਰ ਦੇ ਬਾਥਰੂਮ 'ਚ ਜਦੋਂ ਲਾਸ਼ ਮਿਲਦੀ ਹੈ ਤਾਂ ਕਾਫੀ ਮਾਹੌਲ ਜਿਹੜਾ ਉੱਥੇ ਤਣਾਅਪੂਰਨ ਹੋ ਜਾਂਦਾ ਹੈ। ਤਾਂ ਹੁਣ ਉਹ ਪੂਰਾ ਕੀ ਮੰਜ਼ਰ ਜਿਹੜਾ ਹੈ 4 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਰਿਹਾ, ਉਹ ਕੀ ਕੀ ਉਸ ਸਮੇਂ ਹੋਇਆ, ਉਹ ਗੱਡੀ ਵੀ ਇੱਕ ਦਾ ਜ਼ਿਕਰ ਹੋ ਰਿਹਾ ਕਿ ਗੱਡੀ ਲੈ ਕੇ ਆਂਦਾ ਲਾਸ਼ ਨੂੰ ਟਿਕਾਣੇ ਲਾਉਣ ਲਈ, ਕਿਹਦੀ ਗੱਡੀ ਸੀ, ਕਿਸ ਤਰ੍ਹਾਂ ਆਈ, ਉਹ ਸਾਰੀਆਂ ਗੱਲਾਂ ਹੁਣ ਪੁੱਛਗਿੱਛ ਵਿੱਚ ਸਾਹਮਣੇ ਆਉਣੀਆਂ ਨੇ। ਕਿਸ ਤਰ੍ਹਾਂ ਲੜਕੀ ਦਾ ਮਰਡਰ ਕੀਤਾ ਔਰ ਕਿਉਂ, ਕੀ ਕਾਰਨ ਰਿਹਾ, ਕਿ ਸਿਰਫ ਦੁਸ਼ਕਰਮ ਕਰਨ ਦੀ ਕੋਸ਼ਿਸ਼ ਹੀ ਕਾਰਨ ਸੀ ਜਾਂ ਕੋਈ ਹੋਰ ਵੀ ਗੱਲਬਾਤ ਇਹਦੇ ਵਿੱਚ ਹੈਗੀ ਹੈ, ਕੋਈ ਪੁਰਾਣੀ ਰੰਜਿਸ਼ ਹੈ, ਕੀ ਗੱਲਬਾਤ, ਉਹ ਸਾਰੀਆਂ ਗੱਲਾਂ ਹੁਣ ਪੁੱਛਗਿੱਛ ਦੌਰਾਨ ਸਾਹਮਣੇ ਆਉਣਗੀਆਂ, ਜੋ ਕਿ ਕੋਰਟ ਨੇ ਹੁਣ 9 ਦਿਨ ਦੇ ਰਿਮਾਂਡ ਲਈ ਪੁਲਿਸ ਕੋਲ ਆਰੋਪੀ ਨੂੰ ਭੇਜਿਆ ਹੈ, ਜਿਸ ਦਾ ਨਾਮ ਹਰਮਿੰਦਰ ਸਿੰਘ ਉਰਫ ਰਿੰਪੀ ਹੈ ਔਰ ਇੱਕ ਸਕੂਲ ਦੀ ਬੱਸ ਦੀ ਡਰਾਈਵਰੀ ਕਰਦਾ ਹੈ। ਤਾਂ ਅੱਜ ਜਿਹੜਾ ਹੈ ਹੁਣ 9 ਦਿਨ ਦੇ ਲਈ ਅੱਜ ਰਿਮਾਂਡ ਤੇ ਭੇਜਿਆ। ਜੋ ਵੀ ਪੁੱਛਗਿੱਛ ਖੁਲਾਸੇ ਹੋਣਗੇ ਤੇ ਆਪਾਂ ਦਰਸ਼ਕਾਂ ਤੱਕ ਸਾਂਝੇ ਕਰਾਂਗੇ।
दिन का रिमांड मांगा था और कितने दिनों का मिला है?
कितने दिनों का रिमांड मिला है?
ਇਹ ਅੱਜ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਹੈ ਦੋਸ਼ੀ ਨੂੰ ਪੇਸ਼ ਕੀਤਾ ਗਿਆ ਸੀਗਾ।
ਥੋੜਾ ਮਾਈਕ ਥੱਲੇ ਕਰ ਲਓ ਭਾਜੀ।
ਉਹਦੇ ਵਿੱਚ ਸਾਨੂੰ ਜਿਹੜਾ ਹੈਗਾ 3 ਤਰੀਕ ਤੱਕ ਜਿਹੜਾ ਇਹਦਾ ਪੁਲਿਸ ਦਾ ਰਿਮਾਂਡ ਮਿਲਿਆ, 9 ਦਿਨ ਦਾ ਪੁਲਿਸ ਰਿਮਾਂਡ ਹੈਗਾ ਔਰ ਪੁਲਿਸ ਰਿਮਾਂਡ ਤੋਂ ਬਾਅਦ ਅਸੀਂ ਸਖਤੀ ਨਾਲ ਇਹਨਾਂ ਨੂੰ ਪੁੱਛਗਿੱਛ ਅਗਲੀ ਜਾਰੀ ਹੈ।
और
ਕਿੰਨੇ ਦਿਨ ਦਾ ਮੰਗਿਆ ਸੀਗਾ? ਅਸੀਂ 10 ਦਿਨ ਦਾ ਮੰਗਿਆ ਸੀ ਤੇ 9 ਦਿਨ ਦਾ ਰਿਮਾਂਡ ਮਿਲ ਗਿਆ।
तो क्या सबूत क्या पेश किए गए आरोपी को लेकर अदालत में?
ਉਹ ਤਾਂ ਜੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ, ਉਹ ਅਸੀਂ ਕੋਰਟ ਨੂੰ ਦੱਸਿਆ ਹੈਗਾ ਵੀ ਆਹ ਹੀਨੀਅਸ ਕ੍ਰਾਈਮ ਇਹਨੇ ਕੀਤਾ ਹੈਗਾ ਤੇ ਸਾਡੇ ਇਹਨਾਂ ਸਖਤੀ ਨਾਲ ਪੁੱਛਗਿੱਛ ਕਰਨੀ ਹੈ, ਕਈ ਹੋਰ ਚੀਜ਼ਾਂ ਬਾਰੇ ਪਤਾ ਕਰਨਾ ਹੈਗਾ ਤੇ ਸਾਨੂੰ ਇਹਨਾਂ ਦਾ ਰਿਮਾਂਡ ਦਿੱਤਾ। ਜੇ ਮਾਨਯੋਗ ਕੋਰਟ ਨੇ ਸਾਨੂੰ 9 ਦਿਨ ਦਾ ਰਿਮਾਂਡ ਦਿੱਤਾ।
सर, जो एफआईआर दर्ज की थी उसके बारे में थोड़ा बता दीजिए, क्या क्या धाराएं थी पोस्को एक्ट के तहत?
ਇਹਦੇ ਚ ਜੋ ਮੁਕੱਦਮਾ ਨੰਬਰ 230 ਡੇਟਡ 23/11/2025 ਔਰ ਅੰਡਰ ਸੈਕਸ਼ਨ 103 ਜਿਮਨ 1, 65 ਜਿਮਨ 1, 66 BNS ਔਰ 6 ਪੋਕਸੋ ਐਕਟ ਦੇ ਤਹਿਤ ਬਸਤੀ ਬਾਬਾ ਖੇਲ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ। ਉਹਦੇ ਚ ਦੋਸ਼ੀ ਦੀ ਅਸੀਂ ਕੱਲ੍ਹ ਅਰੈਸਟ ਪਾਈ ਸੀਗੀ ਔਰ ਅੱਜ ਪੇਸ਼ ਕੀਤਾ, ਜਿਵੇਂ ਤੁਹਾਨੂੰ ਦੱਸਿਆ, ਤੇ 9 ਦਿਨ ਦਾ ਰਿਮਾਂਡ ਸਾਨੂੰ ਮਿਲਿਆ 3 ਤਰੀਕ ਤੱਕ, ਤੇ ਉਹਦੇ ਨਾਲ ਅੱਗੋਂ ਜਿਹੜੀ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
लड़की की मेडिकल रिपोर्ट आ गई है और इसका जो मेडिकल करवाया गया है?
ਨਹੀਂ, ਉਹ ਕੱਲ੍ਹ ਪੋਸਟਮਾਰਟਮ ਹੋਇਆ, ਸਾਰਾ ਕੁਝ ਹੋਇਆ, ਪੋਸਟਮਾਰਟਮ ਰਿਪੋਰਟ ਅਜੇ ਆਉਣੀ ਬਾਕੀ ਹੈ।
ਪੁਲਿਸ ਅਥਾਰਟੀਜ਼ ਨੇ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਅਭਿਯੁਕਤ ਜਿਹੜਾ ਅਕਿਊਜ਼ ਨੂੰ ਤੇ ਪੁਲਿਸ ਰਿਮਾਂਡ ਸੀਕ ਕੀਤਾ ਸੀ ਕਿ ਸਰਕਮਸਟੈਂਸ਼ੀਅਲ ਐਵੀਡੈਂਸ ਦਾ ਕੇਸ ਹੈ, ਕਈ ਸਾਰੇ ਹੋਰ ਪਹਿਲੂ ਨੇ ਜਿਹੜੇ ਕਿ ਅਸੀਂ ਦੇਖਣੇ ਆ, ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਆਨਰੇਬਲ ਕੋਰਟ ਨੇ 3/12 ਤੱਕ ਦਾ ਪੁਲਿਸ ਰਿਮਾਂਡ, 3 ਦਸੰਬਰ ਤੱਕ ਦਾ ਪੁਲਿਸ ਰਿਮਾਂਡ ਦੋਸ਼ੀ ਦਾ ਦਿੱਤਾ ਹੈ, ਜਿਹਦੇ ਵਿੱਚ ਕਈ ਸਾਰੇ ਆਸਪੈਕਟਸ ਰਹਿਣਗੇ, ਜਿਹਦੇ ਵਿੱਚ ਡੀਐਨਏ ਟੈਸਟ, ਹੋਰ ਸਾਰਾ ਜੋ ਕੋਈ ਉੱਥੇ ਦੀ ਇਨਵੈਸਟੀਗੇਸ਼ਨ, ਹੋਰ ਜੋ ਵੀ ਕੁਝ ਪਹਿਲੂ ਇਨਵੈਸਟੀਗੇਸ਼ਨ ਦੇ ਰਹਿਣਗੇ।
ਸਹੀ, ਮੈਂ ਨੀਚੇ ਕਰੀ।
ਇਹਦੇ ਵਿੱਚ ਮੈਂ ਇਸ ਵੇਲੇ ਤਾਂ ਨਹੀਂ ਚਰਚਾ ਕਰ ਸਕਦਾ, ਨਾ ਹੀ ਕਰਨੀ ਬਣਦੀ ਹੈ, ਕਿਉਂਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਰਹੇਗੀ। ਇਹ ਜਿੰਨੀ ਜਿਹੜੀ ਹੈ ਉਹਨਾਂ ਦੀ ਕੰਸੀਲਡ ਰਹੇਗੀ, ਉਨਾ ਹੀ ਠੀਕ ਰਹੇਗਾ। ਇਨਵੈਸਟੀਗੇਸ਼ਨ ਦਾ ਹਰੇਕ aspect I don't think so ਕਿ ਸ਼ਾਇਦ ਇਸ ਵੇਲੇ ਜਿਹੜਾ ਹੈ ਉਹ ਓਪਨ ਕੀਤਾ ਜਾ ਸਕੇ, ਜੋ ਵੀ ਉਹ ਪੁਲਿਸ ਦੇ ਕੋਲ ਹੈ। ਪਰ ਅੱਜ ਆਨਰੇਬਲ ਕੋਰਟ ਨੇ ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੂੰ ਐਂਪਲ ਟਾਈਮ ਜਿਹੜਾ ਦਿੱਤਾ ਕਿ 3/12 ਤੱਕ ਦਾ ਪੁਲਿਸ ਰਿਮਾਂਡ ਦਿੱਤਾ ਕਿ ਇਨਵੈਸਟੀਗੇਸ਼ਨ ਥੋਰੋਲੀ ਹੋ ਸਕੇ, ਅਕਿਊਜ਼ ਤੋਂ ਪੁੱਛਗਿੱਛ ਪ੍ਰੋਪਰ ਹੋ ਸਕੇ। ਔਰ ਮੈਨੂੰ ਉਮੀਦ ਹੈ ਕਿ ਵਿਕਟਿਮ ਦੇ ਪਰਿਵਾਰ ਦੇ ਵੱਲੋਂ ਐਡਵੋਕੇਟ ਹੋਣ ਦੇ ਨਾਤੇ ਮੈਨੂੰ ਇਹ ਉਮੀਦ ਹੈ ਕਿ this time is sufficient time, ਜਿਹਦੇ ਚ ਕਿ ਪੁਲਿਸ ਕੋਲ ਇੰਨਾ ਟਾਈਮ ਹੈ ਕਿ ਉਹ ਪ੍ਰੋਪਰ ਥੋਰੋ ਇਨਵੈਸਟੀਗੇਸ਼ਨ ਕਰਕੇ ਓਨੇ ਕੁ ਸਬੂਤ ਇਕੱਠੇ ਕਰ ਸਕੇ ਕਿ ਜਿਸ ਤੋਂ ਜਿਹੜਾ ਹੈ ਇਸ ਪੀੜਿਤ ਪਰਿਵਾਰ ਨੂੰ ਇਨਸਾਫ ਮਿਲਣ ਵਿੱਚ ਸਹੀ ਚਾਰਜ ਸ਼ੀਟ ਔਰ ਸਹੀ ਜਿਹੜੇ ਪਹਿਲੂ ਹੈ ਉਹ ਉੱਭਰ ਕੇ ਸਾਹਮਣੇ ਆਉਣ, ਜਿਹੜੇ ਮਾਣਯੋਗ ਅਦਾਲਤ ਕੋਲ ਕੱਲ੍ਹ ਨੂੰ ਰੱਖੇ ਜਾ ਸਕਣ, ਜਿਸ ਤੇ ਦੋਸ਼ੀ ਨੂੰ ਸਜ਼ਾ ਮਿਲਣੀ, ਅਕਿਊਜ਼ ਨੂੰ ਸਜ਼ਾ ਮਿਲਣੀ ਉਹ ਸੁਨਿਸ਼ਚਿਤ ਹੋ ਸਕੇ।
ਜਲੰਧਰ ਤੋਂ ਸਹਿਜ ਜੁਨੇਜਾ ਦੀ ਰਿਪੋਰਟ।